15-20 ਮਿੰਟਾਂ ਦੇ ਵਿੱਚ ਪਾਣੀ ਇੰਨਾ ਜ਼ਿਆਦਾ 6-6 ਫੁੱਟ ਹੋ ਗਿਆ ਵੀ ਸਾਨੂੰ ਕੋਈ ਮੌਕਾ ਨਹੀਂ ਦੱਬੂ ਵੀ ਮਾਰਨ ਦਾ ਜਿਹੜਾ ਮੌਕਾ ਨਹੀਂ ਪਾਜੀ ਸਾਨੂੰ ਦਿੱਤਾ। ਤੱਕ ਨੁਕਸਾਨ ਹੋ ਗਿਆ ਵਾ ਕਿ ਮਤਲਬ ਜਰਾਈਆਂ ਤੱਕ ਸੋਫੇ ਬੈੱਡ ਜਿਹੜੇ ਜੋ ਵੀ ਲੋਕਾਂ ਦਾ ਸਮਾਨ ਹੀ ਸਾਰਾ ਹੀ ਮਤਲਬ ਤੈਸ਼ ਮੈਚ ਹੋ ਗਿਆ ਵਗਾ। ਕੁਝ ਵੀ ਤੱਕ ਨਹੀਂ ਲੋਕਾਂ ਦੇ ਜਿਹੜੇ ਕਾਗਜ਼ ਵੀ ਹੈਗੇ ਆਧਾਰ ਕਾਰਡ ਵਗੈਰਾ ਉਹ ਵੀ ਰੁੜ ਗਏ ਆ ਸਾਰੇ ਲੁਫਾ। ਦਿਨੇ ਆਣਾ ਜਿਹੜਾ ਨੰਗਿਆ ਵਾ ਜਿੱਦਣ ਮਨੇਰਸਰ ਪਾਣੀ ਆਇਆ ਵਾ ਉਸ ਦਿਨ ਸਾਰਾ ਦਿਨ ਲੋਕ ਭੁੱਖੇ ਮਰਿਆ ਕਿਉਂਕਿ ਪਾਣੀ ਬਹੁਤ ਜ਼ਿਆਦਾ ਚੜ ਗਿਆ ਇੱਕ ਨੰਗਨ ਦਾ ਕਿਤੇ ਵੀ ਨਿਕਾਸ ਜਿਹੜਾ ਹੈ ਨਹੀਂ ਇਹ ਤਾਂ ਆਮ ਘਟੋੜ 5-4 ਸਾਲ ਲੱਗ ਸਕਦੀ ਹੈ ਕਿ ਜਿੱਦਾਂ ਦੇ ਹਾਲਾਤ ਬਣ ਗਏ ਹਨ ਜੀ ਪਿੱਛੇ ਚ ਲੱਗੇ ਹੈਗੇ ਜਿੱਦਾਂ ਦੇ ਹਾਲਾਤ ਬਣ ਗਏ ਹੈ। ਆਹੀ ਪ੍ਰਸ਼ਾਸਨ ਦੀ ਟੀਮ ਤੇ ਉਹ ਵੀ ਉੱਤੇ ਉੱਤੇ ਹੋ ਕੇ ਚੱਲ ਗਏ ਹੈਗੇ ਤੇ ਇੱਥੇ ਜਿਹੜੇ ਸਾਡੇ ਪਲਾਟਾਂ ਤੇ ਇਹ ਇੱਥੇ ਖੁਦ ਗੱਡੀਆਂ ਦੇ ਗਾੜੀ ਵੀ ਖਲੋਗੇ ਹੈਗੇ। ਅੱਜ ਆ ਵੀ ਸਾਡੇ ਹਾਲਾਤ ਵੇਖੋ ਵੀ ਉਹਨਾਂ ਨੇ ਪੁਲਿਸ ਵਾਲਿਆਂ ਨੇ ਸਾਨੂੰ ਧੱਕੇ ਮਾਰ ਮਾਰ ਜਨਾਨੀਆਂ ਹੱਡੀਆਂ ਨੂੰ ਪਰੇ ਕਰਤਾ ਵਗਾ। ਇੰਦਰ ਜਿਹੜੇ ਹਾਲਾਤ ਉਹ ਵੇਖਣ ਨਹੀਂ ਆ। ਅੱਜ ਜਸੀਂ ਪਹੁੰਚਿਆ ਜਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਪਿੰਡ ਪਖੋਗੇ ਜਿੱਥੇ ਕੀ ਸਭ ਤੋਂ ਵੱਧ ਇਹ ਇਲਾਕਾ ਜਿਹੜਾ ਪ੍ਰਭਾਵਿਤ ਹੋਇਆ ਹੈ ਹਾੜ ਦੇ ਨਾਲ ਸੋ ਸਾਡੇ ਨਾਲ ਇਸ ਪਿੰਡ ਦੇ ਜੋ ਨੌਜਵਾਨ ਨੇ ਉਹ ਮਜ਼ਦੂਰ ਨੇ ਇਹਨਾਂ ਨਾਲ ਗੱਲਬਾਤ ਕਰਕੇ ਸਾਈਂ ਜਾਣਦੇ ਆ ਇਸ ਪਿੰਡ ਦੀ ਕੰਡੀਸ਼ਨ ਬਹੁਤ ਹੀ ਕਲਸਰ ਵੈਰੀ ਗੁੱਡ ਸਭ ਤੋਂ ਪਹਿਲਾਂ ਜਿਹੜਾ ਵਾ ਇਹ ਤੁਹਾਡੇ ਪਿੰਡ 'ਚ ਇਹ ਜਿਹੜਾ ਮਤਲਬ ਹੜ ਪਾਣੀ ਇਹ ਪਾਜੀ ਸਾਡੇ ਪਿੰਡ ਦੇ ਵਿੱਚ ਕੀ ਦਾ ਸਿਸਟਮ ਬਣਿਆ ਵਾ ਵੀ ਪਾਣੀ ਪਹਿਲੋਂ ਤੋਂ ਆ ਗਿਆ ਵਗਾ ਪਿੱਛੇ ਜਿਹੜਾ ਪਾਰ ਹੈਗਾ ਪਹਿਲਾਂ ਜਦੋਂ ਪਾਣੀ ਆ ਗਿਆ ਵਾ ਤੇ ਥੋੜੀ ਥੋੜੀ ਲੋਸਮੈਂਟ ਕਰਦੇ ਰਹੇ ਲੋਕ ਜਾਂਦੇ ਰਹੇ ਬੰਨ ਬੰਦੇ ਰਹੇ ਬੰਦੇ ਰਹੇ ਵੀ ਚਲੋ ਬਚਾਅ ਹੋ ਜੇ ਹਰ ਇੱਕ ਬੰਦੇ ਦਾ ਤੇ ਰਾਤ 2 ਵਜੇ ਤੱਕ ਜਿਹੜੇ ਫੌਜੀਆ ਨੇ ਬਹੁਤ ਮਦਦ ਕੀਤੀ ਸਾਡੇ ਪਿੰਡ ਦੇ ਵੀ ਛੇਸ਼ੇ ਦੀ ਆਜੋ ਵੀ ਆਪਣਾ ਬੰਨ ਬੰਨ ਲਈ ਤੋ ਬਾਬਾ ਜੀ ਨੇ ਹੁਣਾਂ ਨੇ ਪਹਿਲਾਂ ਇਹ ਗੱਲ ਦੱਸੋ ਕਿ ਜਦੋਂ ਮਤਲਬ ਇਹ ਪਾਣੀ بارش ਤਾਂ ਹੋ ਹੀ ਰਹੀਆਂ ਸੀ ਮਤਲਬ ਥੋੜਾ ਬੋਤ ਪਾਣੀ ਪਹਿਲਾਂ ਆ ਗਿਆ ਕਿ ਚੱਕ ਦਾ ਵੀ ਜਾਂ ਚੜ ਗਿਆ ਸ ਇਹ ਤੇ ਆਪਣਾ ਪਹਿਲਾਂ ਥੋੜਾ ਜਿਹਾ ਪਾਣੀ ਆਇਆ ਫਿਰ ਜੱਕਦਮ ਪਾਣੀ ਚੜ ਗਿਆ ਵਾ ਫਿਰ ਰਾਤ ਜਦੋਂ ਜਿਹੜੀ ਰਾਤ ਜਿਹੜੀ ਬਹੁਤ ਜ਼ਿਆਦਾ ਪਾਣੀ ਜਦੋਂ ਚੜ ਗਿਆ ਵਾ ਨਾ ਇਹ 24 ਤਰੀਕ ਵਾਲੇ ਦੀ ਦਿਨ ਦੀ ਗੱਲ ਹੈ ਮੇਰੇ ਹਿਸਾਬ ਨਾਲ ਤੇ ਰਾਤ ਜਿਹੜਾ ਬਹੁਤ ਪਾਣੀ ਚੜਦਾ ਰਿਹਾ ਚੜਦਾ ਰਿਹਾ ਫਿਰ ਉਹਨਾਂ ਬੰਨ ਬੰਨਨ ਦੀ ਕੋਸ਼ਿਸ਼ ਕੀਤੀ ਫਿਰ ਜਦੋਂ ਉਹਨਾਂ ਨੇ ਲੌਸਮੈਂਟ ਆਖਰੀ ਲੌਸਮੈਂਟ ਕਰਦੀ ਵੀ ਬੰਨ ਟੁੱਟ ਗਿਆ ਵਾ ਤੇ ਆਪ ਨੂੰ ਆਪਣਾ ਜਿਹੜਾ ਵਾ ਚੀਨ ਨੂੰ ਪਾਣੀ ਹੈ ਇਸ ਪਿੰਡ ਦੇ ਵਿੱਚ ਹੀ ਜਾਣੀ ਹੈ ਹਾਂਜੀ ਪਿੰਡ ਨੂੰ ਹੀ ਹੈਗਾ ਹੈਗਾ ਉਹ ਪਾਰ ਹੀ ਹੈਗਾ ਪਾਰ ਹੀ ਤੇ ਮੀਆਂ ਦਾ ਪਾਣੀ ਜਿਹੜਾ 2-2 ਫੁੱਟ ਮੀਆਂ ਦੇ ਪਾਣੀ ਜਿਹੜਾ ਪੈਲੀਆਂ ਦੇ ਵਿੱਚ ਹੈ ਹਾਂਜੀ ਪਿੰਡ ਉਹ ਤੋਂ ਪਿੰਜ ਸਾਫ਼ ਹੀਗਾ ਸੇਫ ਹੀ ਸਾਡਾ ਇਹ ਸਭ ਜਦੋਂ ਇਹ ਪਾਣੀ ਚੜਿਆ ਵਾ 26 ਤੋਂ 10 ਦੇ ਜਿਹੜਾ ਉਦੋਂ ਕਿਸ ਟਾਈਮ ਜਿਹੜਾ ਵਾ ਤੁਸੀਂ ਜਿਹੜੀ ਰੈਸ਼ ਆ ਉਹ ਕੁੱਟ ਦੇ ਕੇ ਜਾਂ ਧੱਲੇ ਇਹ ਭਾਜੀ ਇਹ ਜੱਕ ਦਾਮ ਥੋੜਾ ਬੁਦਾ ਸਾਡੇ ਕੋਲ ਸਮਾਨ ਜਿੰਨਾ ਵੀ ਚੜ ਗਿਆ ਵਗਾ ਖਾਣ ਪੀਣ ਦਾ ਮਣਾ ਮੋਟਾ ਜਿਹੜਾ ਹੈਗਾ ਹੀ ਪਹਿਲਾਂ ਉਹ ਚੜ ਗਿਆ ਸੇ ਆਟਾ ਵਗੈਰਾ ਥੋੜਾ ਜਿਹਾ ਉਹ ਚੜ ਗਿਆ ਕੋਠੇ ਤੇ ਤੇ ਮੁੜ ਕੇ ਸਾਨੂੰ ਮਤਲਬ 15 20 ਮਿੰਟਾਂ ਦੇ ਵਿੱਚ ਪਾਣੀ ਇੰਨਾ ਜ਼ਿਆਦਾ 6 6 ਫੁੱਟ ਹੋ ਗਿਆ ਵੀ ਸਾਨੂੰ ਕੋਈ ਮੌਕਾ ਨਹੀਂ ਦੱਬੂਏ ਮਾਰਨ ਦਾ ਜਿਹੜਾ ਮੌਕਾ ਨਹੀਂ ਭਾਜੀ ਸਾਨੂੰ ਦਿੱਤਾ ਇਦਾਂ ਦਾ ਹਾਲਾਤ ਬਣ ਗਏ ਫੇਰੀ ਮੀਂਹ ਸਾਰੀ ਰਾਤ ਵਰਦਾ ਰਿਹਾ ਮਨੇਰੀ ਮੀਂਹ ਪੈਂਦਾ ਉੱਤੇ ਸਾਰੀ ਰਾਤ ਮਤਲਬ ਮੀਂਹ ਉਹਦੇ ਵਿੱਚ ਹੀ ਕੱਟੀ ਹੈਗੀ ਸਾਰੀ ਰਾਤ ਕਿੰਨਾ ਜਿਹੜਾ ਤੁਹਾਡਾ ਹੁਣ ਤੱਕ ਜਿਹੜਾ ਨੁਕਸਾਨ ਸਾਡਾ ਨੁਕਸਾਨ ਇੱਥੋਂ ਤੱਕ ਨੁਕਸਾਨ ਹੋ ਗਿਆ ਵਾ ਪੀ ਮਤਲਬ ਜਿਰਾਈਆਂ ਤੱਕ ਸੋਫੇ ਬੈੱਡ ਜਿਹੜੇ ਜੋ ਵੀ ਲੋਕਾਂ ਦਾ ਸਮਾਨ ਹੀ ਸਾਰਾ ਹੀ ਮਤਲਬ ਤੈਸ਼ਮੈਸ਼ ਹੋ ਗਿਆ ਵਗਾ ਕੁਝ ਵੀ ਤੱਕ ਨਹੀਂ ਲੋਕਾਂ ਦੇ ਜਿਹੜੇ ਕਾਗਜ਼ ਵੀ ਹੈਗੇ ਆ ਆਧਾਰ ਕਾਰਡ ਵਗੈਰਾ ਉਹ ਵੀ ਰੁੜ ਗਏ ਆ ਸਾਰੇ ਲੋਕਾਂ ਦੇ ਬਿਲਕੁਲ ਡਾਕੂਮੈਂਟ ਤੱਕ ਜਿਹੜੇ ਕਹਿ ਸਕਦੇ ਆ ਮਿਲ ਸਾਰੇ ਹੋ ਗਏ ਨੇ ਹਾਂ ਜੀ ਡਾਕੂਮੈਂਟ ਤੱਕ ਵੀ ਸਭ ਕੁਝ ਰੁੜ ਗਿਆ ਲੋਕਾਂ ਨੇ ਮੌਕਾ ਨਹੀਂ ਦਿੱਤਾ ਪਣੀ ਨੇ ਮਤਲਬ ਇਦਾਂ ਇੰਨਾ ਦਾ ਹਾਲਾਤ ਜਿਹੜਾ ਬੱਤਰ ਬਣ ਗਿਆ ਹੈਗਾ ਇਸ ਪਿੰਡ ਦੇ ਵਿੱਚ ਫਿਰ ਜਿਹੜੀਆਂ ਮਤਲਬ ਪ੍ਰਸ਼ਾਸਨ ਨੂੰ ਜਾਂ ਲੋਕਾਂ ਨੂੰ ਜਿਹੜੀਆਂ ਸਹਸਤਾ ਉਹ ਸੇਵਾ ਕਰੇ ਉਹ ਫਿਰ ਕਿੱਦਾਂ ਇੱਥੇ ਪਹੁੰਚੇ ਦੀਗੀ ਸੋ ਉਹ ਕੀ ਕੀਤਾ ਵੀ ਜਦੋਂ ਰੋਟੀ ਪਾਣੀ ਇੱਕ ਦਿਨ ਜਿਹੜਾ ਇੱਕ ਦਿਨੇ ਆਣਾ ਜਿਹੜਾ ਨੰਗਿਆ ਵਾ ਜਿੱਦਣ ਮਨੇਰਸਰ ਪਾਣੀ ਆਇਆ ਵਾ ਉਸ ਦਿਨ ਸਾਰਾ ਦਿਨ ਲੋਕ ਭੁੱਖੇ ਮਰਿਆ ਕਿਉਂਕਿ ਪਾਣੀ ਬਹੁਤ ਹੀ ਜ਼ਿਆਦਾ ਚੜ ਗਿਆ ਸੀ ਤੇ ਨੰਗਨ ਦਾ ਕਿਤੇ ਵੀ ਨਿਕਾਸ ਜਿਹੜਾ ਹੈ ਨਹੀਂ ਫਿਰ ਹੌਲੀ ਹੌਲੀ ਪਾਣੀ ਡਾਊਨ ਹੁੰਦਾ ਗਿਆ ਫਿਰ ਸਾਡੇ ਪਿੰਡ ਦੇ ਵਿੱਚ ਲੋਕੀ ਬਾਹਰਲੇ ਪਿੰਡਾਂ ਤੋਂ ਆਣ ਕੇ ਪਹੁੰਚਦੇ ਰਹੇ ਪਾਣੀ ਪਹੁੰਚਦੇ ਰਹੇ ਰੋਟੀ ਬਾਣੀ ਪਹੁੰਚਦੇ ਰਹੇ ਥੋੜਾ ਥੋੜਾ ਫਿਰ ਚਲੋ ਲੋਕ ਸੇਫ ਹੋਣਾ ਹੋਣਾ ਸ਼ੁਰੂ ਹੋ ਗਏ ਥੋੜੇ ਬੋਤੇ ਤੁਸੀਂ ਦੱਸਿਓ ਜਨਾ ਗੱਲ ਵੀ ਇੱਕ ਦਿਨ ਜਿਹੜੇ ਰੇ ਭੁੱਖੇ ਉਹ ਕਿਹੜੇ ਦਿਨ ਭੁੱਖੇ ਉਹ ਦਿਨ 26 ਤਰੀਕ ਵਾਲੇ ਦਿਨ ਦੀ ਗੱਲ ਹੈ ਜਿਹੜੀ ਉਹ ਸਾਰਾ ਦਿਨ ਜਿਹੜਾ ਪਾਣੀ ਚੱਲਦਾ ਰਿਹਾ ਸਾਰਾ ਦਿਨ ਆਉਂਦਾ ਰਿਹਾ ਪਾਣੀ ਉਸ ਦਿਨ ਪੁੱਖੇ ਬਹੁਤ ਜ਼ਿਆਦਾ ਲੋਕ ਰਹੇ ਹੈਗੇ ਮਤਲਬ तकरीबन ਜਦੋਂ ਮਲੇ ਸਾਰਾ ਪਹਾੜ ਪ੍ਰਭਾਵਿਤ ਹੋ ਗਿਆ ਮਤਲਬ तकरीबन ਫਿਰ ਮਤਲਬ ਕਹਿ ਸਕਦੇ ਆਪਾਂ ਆਰਾਮ ਦੇ ਨਾਲ ਲੋਕ ਇਧਰ ਦੇ ਜੇ ਸੁੱਤੇ ਨਹੀਂ ਆ ਰਹੇ ਹਾਂਜੀ ਜਿਹੜੀ ਉਹ ਸਾਰੀ ਰਾਤ ਆ ਨਾ ਉਹ ਵੀ ਨਹੀਂ ਸੁੱਤੇ ਜਿਹੜੇ ਦਿਨ 26 ਤਰੀਕ ਉਹ ਵੀ ਨਹੀਂ ਸੁੱਤੇ ਫਿਰ ਅਗਲੇ ਦਿਨ ਰਾਤ ਹੀ ਫਿਰ ਸੁਭਾਵਨਾ ਪਿੱਛੋਂ ਪਾਣੀ ਦੀ ਹੈਗੀ ਸੀ ਜਿਹੜੀ ਵੀ ਮਤਲਬ ਕਹਿੰਦੇ ਛੜਨਾ ਵਾ ਉਸ ਦਿਨ ਵੀ ਸਾਰੀ ਰਾਤ ਜਿਹੜੇ ਲੋਕ ਨਹੀਂ ਸੁੱਤੇ ਵੀ ਆਪਣੇ ਦੇਖਦੇ ਰਹੇ ਵੀ ਕਿਤੇ ਪਾਣੀ ਜ਼ ਪਾਣੀ ਨਾ ਚੜ ਜੇ ਮਤਲਬ ਆਮ ਦੀ ਜਿੱਦਾਂ ਕਹਿ ਦਈਏ ਲੋੜਾਂ ਦੀ ਜਿੱਦਾਂ ਮਤਲਬ ਆਹ ਇਨਸਾਨ ਚੱਲ ਫਿਰ ਸਕਦਾ ਮਤਲਬ ਇਸ ਇਦਾਂ ਦੇ ਦਿਨ ਜਿਹੜੇ ਕੱਟ ਰਹੇ ਮਤਲਬ ਕਿਦਾਂ ਲੱਗਦਾ ਬਹੁਤ ਬਾਜੀ ਬਹੁਤ ਜ਼ਿਆਦਾ ਹੀ ਮੁਸ਼ਕਲ ਹੋ ਰਹੀ ਆ ਇੱਕ ਦੋ ਦੋ ਤਿੰਨ ਤਿੰਨ ਇੰਚ ਜਿਹੜਾ ਘਰਾਂ ਦੇ ਵਿੱਚ ਰੇਬ ਜੰਮ ਗਈ ਆ ਲੋਕ ਇੰਨੀ ਪਰੇਸ਼ਾਨੀ ਹੋ ਰਹੀ ਆ ਬੱਤੀ ਵੀ ਨਹੀਂ ਆ ਰਹੀ ਮਤਲਬ ਪਾਣੀ ਨਹੀਂ ਕਿਤੇ ਲੱਭ ਰਿਹਾ ਹੈਗਾ ਲੋਕ ਤੁਸੀਂ ਆ ਦੇਖ ਸਕਦੇ ਹੋ ਕਿਦਾਂ ਕਮਰਿਆਂ ਦੇ ਅੰਦਰ ਜਿਹੜੇ ਹਾਲਾਤ ਜਿਹੜੇ ਬਣ ਗਏ ਨੇ ਬਹੁਤ ਹੀ ਲੋਕਾਂ ਨੂੰ ਤੰਗੀ ਆ ਰਹੀ ਆ ਅਸੀਂ ਪ੍ਰਸ਼ਾਸਨ ਲੱਗੇ ਇਹੀ ਮੰਗ ਕਰਦੇ ਆ ਸਿਰਫ ਸਾਨੂੰ ਬਹੁਤਾ ਨਾ ਦਿੱਤਾ ਜਾਏ ਸਾਨੂੰ ਜਿਹੜਾ ਸਾਡਾ ਨੁਕਸਾਨ ਹੋਇਆ ਸਾਡਾ ਉਹੀ ਮਤਲਬ ਨਿਕਲੇ ਸਰਕਾਰ ਸਾਦ ਨੂੰ ਦੇਵੇ ਅਸੀਂ ਬਹੁਤ ਉਹਦੇ ਧੰਨਵਾਦੀ ਹੈ ਲੱਗਦਾ ਜਲ ਜੀਵੇ ਪ੍ਰਭਾਵਤ ਹੋਣ ਤੇ ਫਿਰ ਜਿੱਦਾਂ ਇਹ ਮੋੜ ਤੋਂ ਜਿਹੜਾ ਟਾਈਮ ਲੱਗੇਗਾ ਕਿ ਨਾ ਸਮਝ ਇਹ ਟਾਈਮ ਘਟੋੜ 5-4 ਸਾਲ ਲੱਗ ਸਕਦੇ ਹੈ ਕਿ ਜਿੱਦਾਂ ਦੇ ਹਾਲਾਤ ਬਣ ਗਏ ਹਨ ਜੀ ਪਿਛੇ ਚ ਲੱਗੇ ਹੈਗੇ ਜਿੱਦਾਂ ਦੇ ਹਾਲਾਤ ਬਣ ਗਏ ਹੈਗੇ ਹੋ ਕਿ ਆਮ ਮਜ਼ਦੂਰ ਜਿਹੜਾ ਪਹਿਲਾਂ ਹੀ ਜਿਹੜਾ ਮਤਲਬ ਗਰੀਬੀ ਦੇ ਜਿਹਦੇ ਵਿੱਚ ਪਸ਼ਪਸ਼ਾ ਹੁੰਦਾ ਵਾ ਇਦਾਂ ਦੀ ਜਦੋਂ ਵਿੱਚ ਛੱਟਾਂ ਵਜਦੇ ਕੁਦਰਤੀ ਆਫਤਾਂ ਵਜਦੇ ਉਹਦੇ ਉੱਤੇ ਬਹੁਤ ਜ਼ਿਆਦਾ ਉਹਦੇ ਬਹੁਤ ਇੱਥੇ ਤੇ ਇਦਾਂ ਦਾ ਸਿਸਟਮ ਹੈ ਲੋਕਾਂ ਦਾ ਵੀ ਮਤਲਬ ਉਹੀ 4-500 ਰੁਪਏ ਦਿਹਾ ਉਹ ਇਥੋਂ ਤੱਕ ਹੀ ਸਹਿਮਤ ਆ ਬਸ ਲੋਕ ਗਾੜੀ ਮਤਲਬ ਕੁਛ ਨਹੀਂ ਹੈਗਾ ਇਦਾਂ ਸਿੱਧਾ ਕਿੰਨੇ ਤੁਹਾਡੇ ਪਿੰਡ 'ਚ ਜਿਹੜੇ ਮਤਲਬ ਕੱਚੇ ਕੋਠੇ ਜਿਹੜੇ ਹੁਣ ਤੱਕ ਮਤਲਬ ਇਸ ਹਰ ਹਰ ਪਾਸੇ ਸਾਡੇ ਪਿੰਡ ਦੇ ਵਿੱਚ ਕਾਹੇ ਕੱਚੇ ਕੋਠੇ ਘਰੋ ਘਰ 20 25 ਜਿਹੜੇ ਘਰ ਮਤਲਬ ਕੱਚੇ ਹੀ ਗਏ ਤੇ ਲੈਂਟਰਾਂ ਵਾਲੇ ਵੀ ਜਿਹੜੇ ਘਰ ਆ ਉਹ ਵੀ ਕਈ ਕੰਦਾਂ ਡਿੱਗ ਗਿਆ ਨੇ ਤੁਹਾਨੂੰ ਉਹ ਵਿਖਾ ਦਾਂਗੇ ਉਹ ਸਾਈਡ ਤੋਂ ਜਿਹੜੇ ਆ ਨਾ ਉਹ ਸਾਈਡ ਤੋਂ ਜਿਹੜਾ ਪਾਣੀ ਨਾਲ ਵਜਾ ਉਹ ਕੰਦਾਂ ਲੈਂਟਰਾਂ ਦੀਆਂ ਵੀ ਡਿੱਗੀਆਂ ਤੇ ਟੇੜਾ ਮਤਲਬ ਲੈਂਟਰਾਂ ਵਾਲੇ ਕਮਰੇ ਜੀ ਪੈ ਗਈਆਂ ਵਾ ਜਿਹੜੇ ਸਾਰੇ ਫਰਸ਼ ਕੰਦਾਂ ਲੋਕਾਂ ਦੀਆਂ ਬੈ ਗਈਆਂ ਕੜੀ ਬਣੀ ਹੈ ਤੁਸੀਂ ਸਾਡੇ ਮਤਲਬ ਰਹਿਣ ਪਿਛਾ ਕਰਦੇ ਨਹੀਂ ਕੋਈ ਨਹੀਂ ਜੋ ਇਸ ਜੀ ਇਸ ਚੀਜ਼ ਤੇ ਨਹੀਂ ਕੋਈ ਵੀ ਨਹੀਂ ਹਾਮੇ ਭਰੀ ਕਿਸੇ ਨੇ ਵੀ ਪ੍ਰਸ਼ਾਸਨ ਨੇ ਤੇ ਆਪੋ ਆਪਣੀ ਟੀਮਾਂ ਲਗਾਤੀਆਂ ਵੀ ਤੁਹਾਨੂੰ ਮਤਲਬ ਪਚੀਫ ਜਿਹੜੀ ਜਗ੍ਹਾ ਤੇ ਤੁਹਾਨੂੰ ਲਾ ਦੇ ਇੱਥੇ ਪ੍ਰਸ਼ਾਸਨ ਦੀ ਟੀਮ ਜਿਹੜੀ ਆ ਅਜੇ ਤੱਕ ਮਤਲਬ ਕੋਈ ਨਹੀਂ ਪਹੁੰਚਿਆ ਹੈਗਾ ਵੀ ਕੱਲ ਵੀ ਆਈ ਹੀ ਪ੍ਰਸ਼ਾਸਨ ਦੀ ਟੀਮ ਤੇ ਉਹ ਵੀ ਉੱਤੇ ਉੱਤੇ ਹੋ ਕੇ ਚਲ ਗਏ ਹੈਗੇ ਤੇ ਇੱਥੇ ਜਿਹੜੇ ਸਾਡੇ ਪਲਾਟਾਂ ਚ ਇੰਤੇ ਖੁਦ ਗੱਡੀਆਂ ਦੇ ਗਾੜੀ ਵੀ ਖਲੋਗੇ ਹੈਗੇ ਐਂ ਆਖਿਆ ਵੀ ਸਾਡੇ ਹਾਲਾਤ ਵੇਖੋ ਵੀ ਉਹਨਾਂ ਨੇ ਪੁਲਿਸ ਵਾਲਿਆਂ ਨੇ ਸਾਨੂੰ ਧੱਕੇ ਮਾਰ ਮਾਰ ਜਨਾਨੀਆਂ ਹੱਡੀਆਂ ਨੂੰ ਪਰੇ ਕਰਤਾ ਵਗਾ ਤੇ ਇੱਧਰ ਜਿਹੜੇ ਹਾਲਾਤ ਉਹ ਵੇਖਣ ਨਹੀਂ ਆਏ ਉਧਰ ਦੇ ਪਿੰਡ ਦੇ ਉੱਚੇ ਉੱਚੇ ਥਾਂ ਹੀ ਚਲੇ ਗਏ ਇੱਥੇ ਜਿਹੜੀਆਂ ਕਮਿਟੀਆਂ ਲੱਗੀਆਂ ਵੱਖ-ਵੱਖ ਜਥੇਬੰਦੀ ਲੱਗਿਆ ਨਾ ਰਵੀਰ ਲੱਗੇ ਜਥੇਬੰਦੀ ਲੱਗੇ ਉਹਨਾਂ ਵੱਲੋਂ ਤੇ ਜਿਹੜੀਆਂ ਇਹ ਹਰ ਪ੍ਰਭਾਵ ਜ਼ਿਲ੍ਹੇ ਵਿੱਚ ਕੋਈ ਮਸ਼ਕਲ ਆਉਣੀ ਨਹੀਂ ਦਿੱਤੀ ਹੈਗੀ ਪਰ ਇੱਥੇ ਉਹ ਸਿੱਖ ਭਰਾਵਾਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਮਤਬਲ ਹਿੰਮਤ ਨਹੀਂ ਹਾਰੀ ਮਤਲਬ ਇਹਨਾਂ ਜਿਆਦਾ ਲੋਕਾਂ ਨੂੰ ਮਤਬਲ ਵੀ ਰੋਟੀ ਪਾਣੀ ਪਚਾਉਣ ਦੇ ਵਿੱਚ ਮਦਦ ਕੀਤੀ ਆ ਬਹੁਤ ਬਹੁਤ ਉਹਨਾਂ ਦਾ ਕਿਹ ਪੱਖੋਂ ਜਿਹੜੀ ਕਮੀ ਨਹੀਂ ਰਹਿਣ ਦਿੱਤੀ ਹੈਗੀ ਮਤਲਬ ਕਿੰਨੇ ਦਿਨਾਂ ਬਾਅਦ ਜਿਹੜਾ ਮਤਲਬ ਪਾਣੀ ਦਾ ਜਿਹੜਾ ਲੈਵਲ ਹੈ ਇੱਥੇ ਤੱਕ ਆਪਰੀ ਸਥਿਤੀ ਜਾ ਗਿਆ ਤਾਂ ਕਿੰਨੇ ਦਿਨ ਹੋਰ ਪੂਰੇ ਜੜੇ ਲੱਗ ਸਕਦੇ ਇਹ ਦਿਨ ਇਹ ਵੀ 15 20 ਦਿਨ ਘਟੋ ਘਟ ਜਿਹੜੇ ਆ ਸਾਨੂੰ ਸਮਾਨ ਇੱਧਰ ਉੱਧਰ ਮਾੜਾ ਮੋੜਾ ਜਲੀੜੇ ਧੋ ਗਏ ਸੁੱਕੇ ਜਿਹੜੇ ਖਰਾਬ ਹੋ ਗਏ ਉਹ ਤੇ ਬਚ ਨਹੀਂ ਆ ਜਿਹੜੀਆਂ ਰਜਾਈਆਂ ਲੋਕਾਂ ਦੀਆਂ ਉਹ ਤੇ ਬਹੁਤ ਹੀ ਜ਼ਿਆਦਾ ਨਾਸ਼ ਹੋਇਆ ਜਿਹੜੀਆਂ ਲੰਬਾਰੀਆਂ ਘਰਾਂ ਚ ਬੈੱਡ ਆ ਉਹ ਤੇ ਸਾਰੇ ਪਾੜ ਪੈ ਗਏ ਜਿਹੜੇ ਪਾਣੀ ਨਾਲ ਟੁੱਟ ਗਏ ਨੇ ਲੋਕਾਂ ਦੇ ਇੰਨੇ ਜਿਹੜੇ ਬੁਰੇ ਹਾਲਾਤ ਹੋ ਗਏ ਨੇ ਸੋ ਇਹ ਸਨ ਪਿੰਡ ਪੱਖੋਗੇ ਡੇਰਾ ਬਾਬਾ ਨਾਨਕ ਜਿੱਥੇ ਵੀ ਸਭ ਤੋਂ ਵੱਧ ਜਿਹੜਾ ਟਾਲੀ ਸਭ ਪਿੰਡ ਪੱਖੋਗੇ ਜਿੱਥੇ ਵੀ ਸਭ ਤੋਂ ਵੱਧ ਪਿੰਡ ਹੜਪ੍ਰਭਾਵਤ ਜਿਹੜਾ ਹੋਇਆ ਸੀ ਇਸ ਪਿੰਡ ਦੇ ਵਿੱਚ ਕਾਫੀ 10 ਦੇ 15 ਤੋਂ 20 ਫੁੱਟ ਤੱਕ ਜਿਹੜਾ ਪਾਣੀ ਦਾ ਲੈਵਲ ਰਿਹਾ ਸੀ ਸੋ ਮੈਂ ਤੁਹਾਡਾ ਆਪਣਾ ਪੱਤਰਗੱਲ ਆਪਰੇ